ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ baba sri chand ji ਬਾਰੇ। ਬਾਬਾ ਸ਼੍ਰੀ ਚੰਦ ਇੱਕ ਮਹਾਨ ਤਪਸਵੀ ਅਤੇ ਸਿੱਖ ਧਰਮ ਦੇ ਬਾਣੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਸਨ। ਉਹਨਾਂ ਨੇ ਉਦਾਸੀ ਮਤ ਚਲਾਇਆ। ਉਹਨਾਂ ਜੀ ਦਾ ਜਨਮ ਗੁਰੂ ਨਾਨਕ ਦੇਵ ਜੀ ਦੇ ਘਰ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਸੁਲਤਾਨਪੁਰ ਲੋਧੀ ਵਿਖੇ 8 ਸਤੰਬਰ 1494 ਨੂੰ ਹੋਇਆ। Baba sri chand ji Guru Nanak Dev ji ਦੇ ਪਹਿਲੇ ਸਾਹਿਬਜ਼ਾਦੇ ਅਤੇ ਬ੍ਰਹਮ ਗਿਆਨੀ ਸਨ। ਕੁਝ ਲੋਕ ਅਕਸਰ ਬਾਬਾ ਜੀ ਬਾਰੇ ਕੁਝ ਗਲਤ ਗੱਲਾਂ ਕਰਦੇ ਹਨ, ਪਰ ਜਿਵੇਂ ਵੀ ਸੂਰਜ ਦੇ ਸਾਹਮਣੇ ਬੱਦਲ ਆਉਂਦੇ ਹਨ, ਕੁਝ ਸਮੇਂ ਬਾਅਦ ਉਹ ਸੂਰਜ ਦੀ ਰੋਸ਼ਨੀ ਤੋਂ ਦੂਰ ਹੋ ਜਾਂਦੇ ਹਨ। ਇਸੇ ਤਰ੍ਹਾਂ ਬਾਬਾ ਜੀ ਬਾਰੇ ਜੋ ਗਲਤ ਵਿਚਾਰਧਾਰਾਵਾਂ ਹਨ, ਉਹ ਇੱਕ ਦਿਨ ਖਤਮ ਹੋ ਜਾਣਗੀਆਂ। ਅਸੀਂ ਗੁਰਦੁਆਰੇ ਮੰਦਰਾਂ ਵਿੱਚ ਜਾਂਦੇ ਹਾਂ ਤਾਂ ਜੋ ਸਾਡਾ ਧਿਆਨ ਇਸ ਸੰਸਾਰ ਅਤੇ ਸ੍ਰਿਸ਼ਟੀ ਤੋਂ ਪਰਮਾਤਮਾ ਵੱਲ ਮੁੜ ਜਾਵੇ, ਪਰ ਜੇ ਉੱਥੇ ਜਾ ਕੇ ਵੀ ਸਿਰਫ ਦੁਨੀਆ ਦੀ ਹੀ ਗੱਲ ਕਰੀਏ ਤਾਂ ਉੱਥੇ ਜਾਣ ਦਾ ਕੀ ਫਾਇਦਾ। ਇੱਕ ਦਿਨ ਗੁਰੂ ਨਾਨਕ ਦੇਵ ਜੀ ਆਪਣੀ ਭੈਣ ਨਾਨਕੀ ਜੀ ਦੇ ਘਰ ਚਲੇ ਗਏ। ਨਾਨਕੀ ਜੀ ਨੂੰ ਪਤਾ ਲੱਗਾ ਕਿ ਗੁਰੂ ਜੀ ਸੱਚਮੁੱਚ ਕਦੇ ਬਿਨਾਂ ਬੁਲਾਏ ਤੋਂ ਆਉਂਦੇ ਨਹੀਂ। ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ, ਫਿਰ ਵੀ ਉਹ ਕਦੇ ਘਰੇ ਚਰਨ ਨਹੀਂ ਪਾਉਂਦੇ। ਪਹਿਲਾਂ ਕਦੇ ਉਹ ਆਏ ਨਹੀਂ ਸੀ। ਇਸ ਲਈ ਤੁਹਾਨੂੰ ਜ਼ਰੂਰ ਕੋਈ ਸਲਾਹ ਮਿਲੇਗੀ। ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਅਸੀਂ ਤੁਹਾਡੇ ਸੇਵਕ ਹਾਂ, ਕੇਵਲ ਸੰਸਾਰ ਦੇ ਕੰਮਾਂ ਵਿੱਚ ਰੁੱਝਿਆ ਹੋਇਆ ਹਾਂ। ਬੀਬੀ ਨਾਨਕੀ ਜੀ ਨੇ ਕਿਹਾ, ਗੁਰੂ ਜੀ, ਤੁਸੀਂ ਸਾਰੇ ਸੰਸਾਰ ਨੂੰ ਦੱਸ ਦਿਓ ਕਿ ਤੁਸੀਂ ਰੁੱਝੇ ਹੋਏ ਸੀ, ਪਰ ਅਸਲ ਵਿੱਚ ਤੁਸੀਂ ਹਰ ਇੱਕ ਨੂੰ ਇਸ ਸੰਸਾਰ ਤੋਂ ਮੋਹ ਤੋਂ ਦੂਰ ਕਰਨ ਲਈ ਆਏ ਹੋ। ਉਸਨੇ ਗੁਰੂ ਜੀ ਨੂੰ ਕਿਹਾ ਕਿ ਮੇਰੇ ਮਨ ਵਿੱਚ ਇੱਕ ਇੱਛਾ ਹੈ, ਜੇਕਰ ਤੁਹਾਡੀ ਆਗਿਆ ਹੋਵੇ ਤਾਂ ਸਾਨੂੰ ਦੱਸੋ। ਗੁਰੂ ਜੀ ਨੇ ਕਿਹਾ, ਤੁਸੀਂ ਸਾਡੇ ਤੋਂ ਪਹਿਲਾਂ ਪੈਦਾ ਹੋਏ ਹੋ ਅਤੇ ਸਾਨੂੰ ਤੁਹਾਡਾ ਹੁਕਮ ਮੰਨਣਾ ਚਾਹੀਦਾ ਹੈ। ਮੈਨੂੰ ਦੱਸੋ ਤੁਸੀਂ ਕੀ ਚਾਹੁੰਦੇ ਹੋ? ਵਿਦਵਾਨ ਕਹਿੰਦੇ ਹਨ ਕਿ ਜੋ ਸਾਡੇ ਤੋਂ ਇੱਕ ਦਿਨ ਵੱਡੇ ਹਨ, ਸਾਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਉਸਨੇ ਸਾਡੇ ਸਾਹਮਣੇ ਇਸ ਸੰਸਾਰ ਵਿੱਚ ਗਿਆਨ ਪ੍ਰਾਪਤ ਕੀਤਾ ਹੈ ਅਤੇ ਗੁਰੂ ਜੀ ਆਪ ਪਰਮਾਤਮਾ ਹੋ ਕੇ ਇਹ ਗੱਲ ਕਹਿ ਰਹੇ ਹਨ ਅਤੇ ਸਾਡੇ ਬਾਰੇ ਕੀ ਹੈ। ਉਹਨਾਂ ਕਿਹਾ ਕਿ ਆਪ ਦਾ ਵਿਆਹ ਬੀਬੀ ਸੁਲੱਖਣੀ ਜੀ ਨਾਲ ਹੋਇਆ। ਇਹ ਵਿਚਾਰ ਬੀਬੀ ਨਾਨਕੀ ਜੀ ਦੇ ਨੇ। ਉਹ ਕਹਿ ਰਹੇ ਨੇ ਕਿ ਆਪ ਜੀ ਦਾ ਵਿਵਾਹ ਬੀਬੀ ਸੁਲੱਖਣੀ ਨਾਲ ਹੋਇਆ, ਜੋ ਬਹੁਤ ਚੰਗੇ ਗੁਣਾਂ ਵਾਲੀ ਹੈ, ਚੰਗੇ ਪਰਿਵਾਰ ਦੀ ਸੀ। ਜਦੋਂ ਵੀ ਉਸਦੇ ਮਾਪੇ ਆਉਂਦੇ ਹਨ, ਉਹ ਸਾਨੂੰ ਬੁਰਾ ਭਲਾ ਕਹਿ ਜਾਂਦੇ ਹਨ, ਉਹ ਚਲੇ ਜਾਂਦੇ ਹਨ। ਤੁਸੀਂ ਉਹਨਾਂ ਨੂੰ ਕੁਝ ਨਹੀਂ ਕਹਿਣਾ। ਤਾਂ ਗੁਰੂ ਜੀ ਨੇ ਕਿਹਾ, ਉਹਨਾਂ ਨੂੰ ਦੱਸੋ ਕਿ ਉਹਨਾਂ ਵਿੱਚ ਕੀ ਕਮੀ ਹੈ। ਉਹ ਸਭ ਕੁਝ ਜੋ ਚਾਹੁੰਦੇ ਹਨ ਉਹਨਾਂ ਨੂੰ ਦਿੱਤਾ ਜਾਂਦਾ ਹੈ। ਬੀਬੀ ਜੀ ਨੇ ਕਿਹਾ, ਤੁਸੀਂ ਉਸ ਨੂੰ ਕੁਝ ਮਿੱਠੇ ਬੋਲ ਵੀ ਬੋਲ ਸਕਦੇ ਹੋ।
ਤੁਸੀਂ ਉਹਨਾਂ ਨੂੰ ਉਹਨਾਂ ਦੀ ਸਥਿਤੀ ਬਾਰੇ ਪੁੱਛ ਸਕਦੇ ਹੋ। ਤੁਸੀਂ ਉਹਨਾਂ ਨਾਲ ਕਿਸੇ ਵੀ ਵਿਸ਼ੇ 'ਤੇ ਗੱਲ ਕਰ ਸਕਦੇ ਹੋ। ਦਰਅਸਲ ਗੁਰੂ ਜੀ ਨੇ ਗ੍ਰਹਿਸਥੀ ਜੀਵਨ ਵੱਲ ਕਦੇ ਧਿਆਨ ਨਹੀਂ ਦਿੱਤਾ, ਕਿਉਂਕਿ ਜਦੋਂ ਵੀ ਬੀਬੀ ਸੁਲੱਖਣੀ ਜੀ ਦੇ ਮਾਂ-ਬਾਪ ਆਉਂਦੇ ਸੀ ਤਾਂ ਉਹਨਾਂ ਨੂੰ ਗੁਰੂ ਜੀ ਕਦੇ ਘਰੇ ਨਹੀਂ ਮਿਲਦੇ ਸੀ। ਜੇ ਗੁਰੂ ਜੀ ਉਹਨਾਂ ਨੂੰ ਘਰੇ ਮਿਲ ਵੀ ਜਾਂਦੇ ਤਾਂ ਉਹਨਾਂ ਬਾਰੇ ਕਦੇ ਕੋਈ ਗੱਲ ਨਹੀਂ ਕਰਦੇ ਸੀ, ਉਹਨਾਂ ਨੂੰ ਪੁੱਛਦੇ ਨਹੀਂ ਸੀ, ਕਿਉਂਕਿ ਗੁਰੂ ਜੀ ਦਾ ਧਿਆਨ ਤਾਂ ਦੁਨੀਆ ਵੱਲ ਸੀ। ਜੋ ਸਾਡੇ ਕੋਲ ਕਿਸੇ ਵੀ ਚੀਜ਼ ਦੀ ਕਮੀ ਹੋਵੇ, ਕੋਈ ਸਾਡੇ ਕੋਲ ਆਵੇ, ਅਸੀਂ ਉਸ ਨਾਲ ਮਿੱਠੇ ਬੋਲ ਬੋਲ ਲਈਏ ਤਾਂ ਉਹ ਵੀ ਬਹੁਤ ਖੁਸ਼ੀ ਹੁੰਦੀ ਹੈ। ਜਦੋਂ ਅਸੀਂ ਕਿਸੇ ਕੋਲ ਜਾਂਦੇ ਹਾਂ ਤਾਂ ਇਸ ਦਾ ਕਾਰਨ ਕੋਈ ਖਾਣਾ ਪੀਣਾ ਨਹੀਂ ਹੁੰਦਾ, ਸਿਰਫ ਦੋ ਮਿੱਠੇ ਬੋਲ ਹੁੰਦੇ ਹਨ। ਇਹ ਬਚਨ, ਇਹ ਵਿਚਾਰ ਬੀਬੀ ਨਾਨਕੀ ਜੀ ਦੇ ਨੇ। ਗੁਰੂ ਜੀ ਨੇ ਕਿਹਾ, ਚਲੋ ਚੰਗਾ ਚੱਲੀਏ, ਹੁਣ ਤੁਸੀਂ ਦੂਜੇ ਵਿਸ਼ੇ ਵੱਲ ਆਉਂਦੇ ਹੋ। ਬੀਬੀ ਨਾਨਕੀ ਜੀ ਨੇ ਕਿਹਾ, ਮੈਨੂੰ ਆਪਣੇ ਭਤੀਜਿਆਂ ਨੂੰ ਆਪਣੀ ਗੋਦੀ ਵਿੱਚ ਦੁੱਧ ਪਿਲਾਉਣ ਦੀ ਬਹੁਤ ਇੱਛਾ ਹੈ। ਗੁਰੂ ਜੀ ਨੇ ਕਿਹਾ, ਤੁਸੀਂ ਪਰਮਾਤਮਾ ਦੇ ਵੱਡੇ ਭਗਤ ਹੋ, ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ ਅਤੇ ਗੁਰੂ ਜੀ ਚਲੇ ਗਏ। ਇਸ ਤੋਂ ਬਾਅਦ ਗੁਰੂ ਜੀ ਬੀਬੀ ਨਾਨਕੀ ਜੀ ਦੀ ਇੱਛਾ ਪੂਰੀ ਕਰਨ ਬਾਰੇ ਸੋਚਦੇ ਰਹੇ।